ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਉੱਤਰੀ ਚੇਨਈ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। Power plant, thermal power plant ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ ਉੱਪਰਲਾ ਹਿੱਸਾ ਜਿਹੜਾ ਅਚਾਨਕ ਡਿੱਗ ਜਾਂਦਾ, ਜਿਸ 9 ਮਜ਼ਦੂਰਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਕਈ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਤੇ ਥਰਮਲ ਪਾਵਰ ਪਲਾਂਟ ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ 9 ਮਜ਼ਦੂਰ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਤਰੀ ਚੇਨਈ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਦਾ ਤੇ PM Modi ਦੇ ਵੱਲੋਂ ਮੁਆਵਜ਼ੇ ਦਾ ਵੀ ਐਲਾਨ ਜਿਹੜਾ ਕੀਤਾ ਗਿਆ। ਤੇ 30 ਫੁੱਟ ਦੀ ਉਚਾਈ ਤੋਂ ਡਿੱਗੇ ਆ ਮਜ਼ਦੂਰ। ਜਦੋਂ ਇਹ ਹਾਦਸਾ ਵਾਪਰਦਾ ਤੇ 30, ਦੱਸਦੇ ਨੇ ਕਿ ਹਾਦਸਾ ਇਸ ਤਰ੍ਹਾਂ ਵਾਪਰਦਾ ਕਿ 30 ਫੁੱਟ ਦੀ ਉਚਾਈ ਤੋਂ ਮਜ਼ਦੂਰ ਜਿਹੜੇ ਆ ਉਹ ਡਿੱਗਦੇ ਆ ਤੇ ਇਹਨਾਂ ਦੇ ਵਿੱਚੋਂ 9 ਮਜ਼ਦੂਰਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ। ਲਗਾਤਾਰ ਇਸ ਪੂਰੇ ਮਾਮਲੇ ਤੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਜ਼ਖਮੀ ਉਹਨਾਂ ਦੇ ਹਾਲਾਤ ਵੀ ਜਿਹੜੇ ਆ ਉਹ ਜਾਣੇ ਜਾ ਰਹੇ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਪੂਰੇ ਹਾਦਸੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਾਦਸੇ ਦੀ ਪੂਰੀ ਜਾਣਕਾਰੀ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਵੀ ਦੇ ਦਿੱਤੀ ਗਈ ਹੈ। ਤੇ thermal power plant ਦਾ ਉੱਪਰਲਾ ਹਿੱਸਾ ਜਿਹੜਾ ਜਦੋਂ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀ ਤਾਂ ਉਸ ਵਕਤ ਇਹ ਹਾਦਸਾ ਵਾਪਰ ਜਾਂਦਾ ਤਾਂ ਉੱਪਰਲਾ ਹਿੱਸਾ ਜਿਹੜਾ ਉਹ ਡਿੱਗ ਜਾਂਦਾ। ਜਦੋਂ ਅਚਾਨਕ ਇਹ ਉੱਪਰਲਾ ਹਿੱਸਾ ਡਿੱਗ ਜਾਂਦਾ ਤਾਂ ਉਸ ਵਕਤ 9 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਵੱਡਾ ਹਾਦਸਾ ਜਿਹੜਾ ਉਹ ਵਾਪਰਦਾ। ਤੇ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਕਿਵੇਂ ਇਹ ਪੂਰਾ ਬਹੁਤ ਵੱਡਾ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀਗਾ ਤੇ ਇਸ ਦੌਰਾਨ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਵੱਡੇ ਪੱਧਰ ਤੇ ਵੱਡੇ ਤਰੀਕੇ ਦੇ ਨਾਲ ਇਹ ਕੰਮ ਚੱਲ ਰਿਹਾ ਸੀਗਾ। ਜਦੋਂ ਇਹ ਉੱਪਰਲਾ ਹਿੱਸਾ ਜੋ ਡਿੱਗ ਜਾਂਦਾ, ਜੋ ਕਿ 30 ਫੁੱਟ ਦੀ ਉਚਾਈ ਤੋਂ ਇਹ ਮਜ਼ਦੂਰ ਜਿਹੜੇ ਆ ਡਿੱਗ ਜਾਂਦੇ ਨੇ, ਉੱਪਰਲੇ ਹਿੱਸੇ ਤੇ ਜਾ ਕੇ ਕੰਮ ਕਰ ਰਹੇ ਸੀ ਤੇ ਜਦੋਂ ਇਹ ਹਿੱਸਾ ਡਿੱਗਦਾ ਹੈ ਤੇ ਇਹਨਾਂ ਦੇ ਵਿੱਚ 9 ਲੋਕਾਂ ਦੀ ਮੌਤ ਹੋ ਜਾਂਦੀ ਹੈ। 9 ਮਜ਼ਦੂਰ ਉਹਨਾਂ ਦੀ ਮੌਤ ਹੋ ਜਾਂਦੀ ਆ। ਘਰੋਂ ਮਜ਼ਦੂਰ ਆਉਂਦੇ ਨੇ ਕੰਮ ਕਰਨ ਲਈ ਤੇ ਉਹਨਾਂ ਦੀ 9 ਲੋਕ ਜਿਹੜੇ ਉਹਨਾਂ ਦੀ ਇਸ ਦੇ ਵਿੱਚ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਤੇ ਜਿਹੜੇ ਜ਼ਖਮੀ ਨੇ 10 ਮਜ਼ਦੂਰ ਇਸ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੇ, ਜਾਂਚ ਕੀਤੀ ਜਾ ਰਹੀ ਆ ਤੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ ਮਜ਼ਦੂਰ ਉਹਨਾਂ ਦਾ ਇਲਾਜ ਜਿਹੜਾ ਡਾਕਟਰ ਨਿਗਰਾਨੀ ਹੇਠ ਕੀਤਾ ਜਾ ਰਿਹਾ ਤੇ ਉਹਨਾਂ ਦਾ ਹਾਲ ਚਾਲ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਪੁੱਛਿਆ ਜਾ ਰਿਹਾ। ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਹਰ ਤਰ੍ਹਾਂ ਨਾਲ ਇਸ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ। ਉੱਤਰੀ ਚੇਨਈ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। Power plant, thermal power plant ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ ਉੱਪਰਲਾ ਹਿੱਸਾ ਜਿਹੜਾ ਅਚਾਨਕ ਡਿੱਗ ਜਾਂਦਾ, ਜਿਸ 9 ਮਜ਼ਦੂਰਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਕਈ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਤੇ ਥਰਮਲ ਪਾਵਰ ਪਲਾਂਟ ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ 9 ਮਜ਼ਦੂਰ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਤਰੀ ਚੇਨਈ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਦਾ ਤੇ PM Modi ਦੇ ਵੱਲੋਂ ਮੁਆਵਜ਼ੇ ਦਾ ਵੀ ਐਲਾਨ ਜਿਹੜਾ ਕੀਤਾ ਗਿਆ। ਤੇ 30 ਫੁੱਟ ਦੀ ਉਚਾਈ ਤੋਂ ਡਿੱਗੇ ਆ ਮਜ਼ਦੂਰ। ਜਦੋਂ ਇਹ ਹਾਦਸਾ ਵਾਪਰਦਾ ਤੇ 30, ਦੱਸਦੇ ਨੇ ਕਿ ਹਾਦਸਾ ਇਸ ਤਰ੍ਹਾਂ ਵਾਪਰਦਾ ਕਿ 30 ਫੁੱਟ ਦੀ ਉਚਾਈ ਤੋਂ ਮਜ਼ਦੂਰ ਜਿਹੜੇ ਆ ਉਹ ਡਿੱਗਦੇ ਆ ਤੇ ਇਹਨਾਂ ਦੇ ਵਿੱਚੋਂ 9 ਮਜ਼ਦੂਰਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ। ਲਗਾਤਾਰ ਇਸ ਪੂਰੇ ਮਾਮਲੇ ਤੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਜ਼ਖਮੀ ਉਹਨਾਂ ਦੇ ਹਾਲਾਤ ਵੀ ਜਿਹੜੇ ਆ ਉਹ ਜਾਣੇ ਜਾ ਰਹੇ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਪੂਰੇ ਹਾਦਸੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਾਦਸੇ ਦੀ ਪੂਰੀ ਜਾਣਕਾਰੀ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਵੀ ਦੇ ਦਿੱਤੀ ਗਈ ਹੈ। ਤੇ thermal power plant ਦਾ ਉੱਪਰਲਾ ਹਿੱਸਾ ਜਿਹੜਾ ਜਦੋਂ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀ ਤਾਂ ਉਸ ਵਕਤ ਇਹ ਹਾਦਸਾ ਵਾਪਰ ਜਾਂਦਾ ਤਾਂ ਉੱਪਰਲਾ ਹਿੱਸਾ ਜਿਹੜਾ ਉਹ ਡਿੱਗ ਜਾਂਦਾ। ਜਦੋਂ ਅਚਾਨਕ ਇਹ ਉੱਪਰਲਾ ਹਿੱਸਾ ਡਿੱਗ ਜਾਂਦਾ ਤਾਂ ਉਸ ਵਕਤ 9 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਵੱਡਾ ਹਾਦਸਾ ਜਿਹੜਾ ਉਹ ਵਾਪਰਦਾ। ਤੇ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਕਿਵੇਂ ਇਹ ਪੂਰਾ ਬਹੁਤ ਵੱਡਾ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀਗਾ ਤੇ ਇਸ ਦੌਰਾਨ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਵੱਡੇ ਪੱਧਰ ਤੇ ਵੱਡੇ ਤਰੀਕੇ ਦੇ ਨਾਲ ਇਹ ਕੰਮ ਚੱਲ ਰਿਹਾ ਸੀਗਾ। ਜਦੋਂ ਇਹ ਉੱਪਰਲਾ ਹਿੱਸਾ ਜੋ ਡਿੱਗ ਜਾਂਦਾ, ਜੋ ਕਿ 30 ਫੁੱਟ ਦੀ ਉਚਾਈ ਤੋਂ ਇਹ ਮਜ਼ਦੂਰ ਜਿਹੜੇ ਆ ਡਿੱਗ ਜਾਂਦੇ ਨੇ, ਉੱਪਰਲੇ ਹਿੱਸੇ ਤੇ ਜਾ ਕੇ ਕੰਮ ਕਰ ਰਹੇ ਸੀ ਤੇ ਜਦੋਂ ਇਹ ਹਿੱਸਾ ਡਿੱਗਦਾ ਹੈ ਤੇ ਇਹਨਾਂ ਦੇ ਵਿੱਚ 9 ਲੋਕਾਂ ਦੀ ਮੌਤ ਹੋ ਜਾਂਦੀ ਹੈ। 9 ਮਜ਼ਦੂਰ ਉਹਨਾਂ ਦੀ ਮੌਤ ਹੋ ਜਾਂਦੀ ਆ। ਘਰੋਂ ਮਜ਼ਦੂਰ ਆਉਂਦੇ ਨੇ ਕੰਮ ਕਰਨ ਲਈ ਤਾਂ ਉਹਨਾਂ ਦੀ 9 ਲੋਕ ਜਿਹੜੇ ਆ ਉਹਨਾਂ ਦੀ ਇਸ ਦੇ ਵਿੱਚ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਤੇ ਜਿਹੜੇ ਜ਼ਖਮੀ ਨੇ 10 ਮਜ਼ਦੂਰ ਇਸ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੇ, ਜਾਂਚ ਕੀਤੀ ਜਾ ਰਹੀ ਆ ਤੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ ਮਜ਼ਦੂਰ ਉਹਨਾਂ ਦਾ ਇਲਾਜ ਜਿਹੜਾ ਡਾਕਟਰ ਨਿਗਰਾਨੀ ਹੇਠ ਕੀਤਾ ਜਾ ਰਿਹਾ ਤੇ ਉਹਨਾਂ ਦਾ ਹਾਲ ਚਾਲ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਪੁੱਛਿਆ ਜਾ ਰਿਹਾ। ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਹਰ ਤਰ੍ਹਾਂ ਨਾਲ ਇਸ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ। ਉੱਤਰੀ ਚੇਨਈ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। Thermal power plant ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ ਉੱਪਰਲਾ ਹਿੱਸਾ ਜਿਹੜਾ ਅਚਾਨਕ ਡਿੱਗ ਜਾਂਦਾ, ਜਿਸ 9 ਮਜ਼ਦੂਰਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਕਈ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਤੇ ਥਰਮਲ ਪਾਵਰ ਪਲਾਂਟ ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ 9 ਮਜ਼ਦੂਰ ਉਹਨਾਂ ਦੀ ਇੱਥੇ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਤਰੀ ਚੇਨਈ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਦਾ ਤੇ PM Modi ਦੇ ਵੱਲੋਂ ਮੁਆਵਜ਼ੇ ਦਾ ਵੀ ਐਲਾਨ ਜਿਹੜਾ ਕੀਤਾ ਗਿਆ ਤੇ 30 ਫੁੱਟ ਦੀ ਉਚਾਈ ਤੋਂ ਡਿੱਗੇ ਆ ਮਜ਼ਦੂਰ। ਜਦੋਂ ਇਹ ਹਾਦਸਾ ਵਾਪਰਦਾ ਤੇ 30 ਦੱਸਦੇ ਨੇ ਕਿ ਹਾਦਸਾ ਇਸ ਤਰ੍ਹਾਂ ਵਾਪਰਦਾ ਕਿ 30 ਫੁੱਟ ਦੀ ਉਚਾਈ ਤੋਂ ਮਜ਼ਦੂਰ ਜਿਹੜੇ ਆ ਉਹ ਡਿੱਗਦੇ ਆ ਤੇ ਇਹਨਾਂ ਦੇ ਵਿੱਚੋਂ 9 ਮਜ਼ਦੂਰਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ। ਲਗਾਤਾਰ ਇਸ ਪੂਰੇ ਮਾਮਲੇ ਤੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਜ਼ਖਮੀ ਉਹਨਾਂ ਦੇ ਹਾਲਾਤ ਵੀ ਜਿਹੜੇ ਆ ਉਹ ਜਾਣੇ ਜਾ ਰਹੇ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਪੂਰੇ ਹਾਦਸੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਾਦਸੇ ਦੀ ਪੂਰੀ ਜਾਣਕਾਰੀ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਵੀ ਦੇ ਦਿੱਤੀ ਗਈ ਹੈ। ਤੇ thermal power plant ਦਾ ਉੱਪਰਲਾ ਹਿੱਸਾ ਜਿਹੜਾ ਜਦੋਂ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀ ਤਾਂ ਉਸ ਵਕਤ ਇਹ ਹਾਦਸਾ ਵਾਪਰ ਜਾਂਦਾ ਤਾਂ ਉੱਪਰਲਾ ਹਿੱਸਾ ਜਿਹੜਾ ਉਹ ਡਿੱਗ ਜਾਂਦਾ। ਜਦੋਂ ਅਚਾਨਕ ਇਹ ਉੱਪਰਲਾ ਹਿੱਸਾ ਡਿੱਗ ਜਾਂਦਾ ਤਾਂ ਉਸ ਵਕਤ 9 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਵੱਡਾ ਹਾਦਸਾ ਜਿਹੜਾ ਉਹ ਵਾਪਰਦਾ। ਤੇ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਕਿਵੇਂ ਇਹ ਪੂਰਾ ਬਹੁਤ ਵੱਡਾ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀਗਾ ਤੇ ਇਸ ਦੌਰਾਨ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਵੱਡੇ ਪੱਧਰ ਤੇ ਵੱਡੇ ਤਰੀਕੇ ਦੇ ਨਾਲ ਇਹ ਕੰਮ ਚੱਲ ਰਿਹਾ ਸੀਗਾ। ਜਦੋਂ ਇਹ ਉੱਪਰਲਾ ਹਿੱਸਾ ਜੋ ਡਿੱਗ ਜਾਂਦਾ, ਜੋ ਕਿ 30 ਫੁੱਟ ਦੀ ਉਚਾਈ ਤੋਂ ਇਹ ਮਜ਼ਦੂਰ ਜਿਹੜੇ ਆ ਡਿੱਗ ਜਾਂਦੇ ਨੇ, ਉੱਪਰਲੇ ਹਿੱਸੇ ਤੇ ਜਾ ਕੇ ਕੰਮ ਕਰ ਰਹੇ ਸੀ ਤੇ ਜਦੋਂ ਇਹ ਹਿੱਸਾ ਡਿੱਗਦਾ ਹੈ ਤੇ ਇਹਨਾਂ ਦੇ ਵਿੱਚ 9 ਲੋਕਾਂ ਦੀ ਮੌਤ ਹੋ ਜਾਂਦੀ ਹੈ, 9 ਮਜ਼ਦੂਰ ਉਹਨਾਂ ਦੀ ਮੌਤ ਹੋ ਜਾਂਦੀ ਆ। ਘਰੋਂ ਮਜ਼ਦੂਰ ਆਉਂਦੇ ਨੇ ਕੰਮ ਕਰਨ ਲਈ ਤਾਂ ਉਹਨਾਂ ਦੀ 9 ਲੋਕ ਜਿਹੜੇ ਆ ਉਹਨਾਂ ਦੀ ਇਸ ਦੇ ਵਿੱਚ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਤੇ ਜਿਹੜੇ ਜ਼ਖਮੀ ਨੇ 10 ਮਜ਼ਦੂਰ ਇਸ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੇ, ਜਾਂਚ ਕੀਤੀ ਜਾ ਰਹੀ ਆ ਤੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ ਮਜ਼ਦੂਰ, ਉਹਨਾਂ ਦਾ ਇਲਾਜ ਜਿਹੜਾ ਡਾਕਟਰ ਨਿਗਰਾਨੀ ਹੇਠ ਕੀਤਾ ਜਾ ਰਿਹਾ ਤੇ ਉਹਨਾਂ ਦਾ ਹਾਲ ਚਾਲ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਪੁੱਛਿਆ ਜਾ ਰਿਹਾ। ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਹਰ ਤਰ੍ਹਾਂ ਨਾਲ ਇਸ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ। ਉੱਤਰੀ ਚੇਨਈ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। Thermal power plant ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ ਉੱਪਰਲਾ ਹਿੱਸਾ ਜਿਹੜਾ ਅਚਾਨਕ ਡਿੱਗ ਜਾਂਦਾ, ਜਿਸ 9 ਮਜ਼ਦੂਰਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਕਈ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਤੇ ਥਰਮਲ ਪਾਵਰ ਪਲਾਂਟ ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ 9 ਮਜ਼ਦੂਰ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਤਰੀ ਚੇਨਈ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਦਾ ਤੇ PM Modi ਦੇ ਵੱਲੋਂ ਮੁਆਵਜ਼ੇ ਦਾ ਵੀ ਐਲਾਨ ਜਿਹੜਾ ਕੀਤਾ ਗਿਆ। ਤੇ 30 ਫੁੱਟ ਦੀ ਉਚਾਈ ਤੋਂ ਡਿੱਗੇ ਆ ਮਜ਼ਦੂਰ। ਜਦੋਂ ਇਹ ਹਾਦਸਾ ਵਾਪਰਦਾ ਤੇ 30 ਦੱਸਦੇ ਨੇ ਕਿ ਹਾਦਸਾ ਇਸ ਤਰ੍ਹਾਂ ਵਾਪਰਦਾ ਕਿ 30 ਫੁੱਟ ਦੀ ਉਚਾਈ ਤੋਂ ਮਜ਼ਦੂਰ ਜਿਹੜੇ ਆ ਉਹ ਡਿੱਗਦੇ ਆ ਤੇ ਇਹਨਾਂ ਦੇ ਵਿੱਚ 9 ਮਜ਼ਦੂਰਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ। ਲਗਾਤਾਰ ਇਸ ਪੂਰੇ ਮਾਮਲੇ ਤੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਜ਼ਖਮੀ ਉਹਨਾਂ ਦੇ ਹਾਲਾਤ ਵੀ ਜਿਹੜੇ ਆ ਉਹ ਜਾਣੇ ਜਾ ਰਹੇ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਪੂਰੇ ਹਾਦਸੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਾਦਸੇ ਦੀ ਪੂਰੀ ਜਾਣਕਾਰੀ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਵੀ ਦੇ ਦਿੱਤੀ ਗਈ ਹੈ। ਤੇ thermal power plant ਦਾ ਉੱਪਰਲਾ ਹਿੱਸਾ ਜਿਹੜਾ ਜਦੋਂ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀ ਤਾਂ ਉਸ ਵਕਤ ਇਹ ਹਾਦਸਾ ਵਾਪਰ ਜਾਂਦਾ ਤਾਂ ਉੱਪਰਲਾ ਹਿੱਸਾ ਜਿਹੜਾ ਉਹ ਡਿੱਗ ਜਾਂਦਾ। ਜਦੋਂ ਅਚਾਨਕ ਇਹ ਉੱਪਰਲਾ ਹਿੱਸਾ ਡਿੱਗ ਜਾਂਦਾ ਤਾਂ ਉਸ ਵਕਤ 9 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਵੱਡਾ ਹਾਦਸਾ ਜਿਹੜਾ ਉਹ ਵਾਪਰਦਾ। ਤੇ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਕਿਵੇਂ ਇਹ ਪੂਰਾ ਬਹੁਤ ਵੱਡਾ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀਗਾ ਤੇ ਇਸ ਦੌਰਾਨ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਵੱਡੇ ਪੱਧਰ ਤੇ ਵੱਡੇ ਤਰੀਕੇ ਦੇ ਨਾਲ ਇਹ ਕੰਮ ਚੱਲ ਰਿਹਾ ਸੀਗਾ। ਜਦੋਂ ਇਹ ਉੱਪਰਲਾ ਹਿੱਸਾ ਜੋ ਡਿੱਗ ਜਾਂਦਾ, ਜੋ ਕਿ 30 ਫੁੱਟ ਦੀ ਉਚਾਈ ਤੋਂ ਇਹ ਮਜ਼ਦੂਰ ਜਿਹੜੇ ਆ ਡਿੱਗ ਜਾਂਦੇ ਨੇ, ਉੱਪਰਲੇ ਹਿੱਸੇ ਤੇ ਜਾ ਕੇ ਕੰਮ ਕਰ ਰਹੇ ਸੀ ਤੇ ਜਦੋਂ ਇਹ ਹਿੱਸਾ ਡਿੱਗਦਾ ਹੈ ਤੇ ਇਹਨਾਂ ਦੇ ਵਿੱਚ 9 ਲੋਕਾਂ ਦੀ ਮੌਤ ਹੋ ਜਾਂਦੀ ਹੈ, 9 ਮਜ਼ਦੂਰ ਉਹਨਾਂ ਦੀ ਮੌਤ ਹੋ ਜਾਂਦੀ ਆ। ਘਰੋਂ ਮਜ਼ਦੂਰ ਆਉਂਦੇ ਨੇ ਕੰਮ ਕਰਨ ਲਈ ਤੇ ਉਹਨਾਂ ਦੀ 9 ਲੋਕ ਜਿਹੜੇ ਉਹਨਾਂ ਦੀ ਇਸ ਦੇ ਵਿੱਚ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਤੇ ਜਿਹੜੇ ਜ਼ਖਮੀ ਨੇ 10 ਮਜ਼ਦੂਰ ਇਸ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੇ, ਜਾਂਚ ਕੀਤੀ ਜਾ ਰਹੀ ਆ ਤੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ ਮਜ਼ਦੂਰ, ਉਹਨਾਂ ਦਾ ਇਲਾਜ ਜਿਹੜਾ ਡਾਕਟਰ ਨਿਗਰਾਨੀ ਹੇਠ ਕੀਤਾ ਜਾ ਰਿਹਾ ਤੇ ਉਹਨਾਂ ਦਾ ਹਾਲ ਚਾਲ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਪੁੱਛਿਆ ਜਾ ਰਿਹਾ। ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਹਰ ਤਰ੍ਹਾਂ ਨਾਲ ਇਸ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ। ਉੱਤਰੀ ਚੇਨਈ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। Power plant, thermal power plant ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ ਉੱਪਰਲਾ ਹਿੱਸਾ ਜਿਹੜਾ ਅਚਾਨਕ ਡਿੱਗ ਜਾਂਦਾ, ਜਿਸ 9 ਮਜ਼ਦੂਰਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਕਈ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਥਰਮਲ ਪਾਵਰ ਪਲਾਂਟ ਦੇ ਨਿਰਮਾਣ ਅਧੀਨ ਇਹ ਹਾਦਸਾ ਵਾਪਰਦਾ ਹੈ ਤੇ 9 ਮਜ਼ਦੂਰ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਤਰੀ ਚੇਨਈ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਦਾ ਤੇ PM Modi ਦੇ ਵੱਲੋਂ ਮੁਆਵਜ਼ੇ ਦਾ ਵੀ ਐਲਾਨ ਜਿਹੜਾ ਕੀਤਾ ਗਿਆ ਤੇ 30 ਫੁੱਟ ਦੀ ਉਚਾਈ ਤੋਂ ਡਿੱਗੇ ਆ ਮਜ਼ਦੂਰ। ਜਦੋਂ ਇਹ ਹਾਦਸਾ ਵਾਪਰਦਾ ਤੇ 30 ਦੱਸਦੇ ਨੇ ਕਿ ਹਾਦਸਾ ਇਸ ਤਰ੍ਹਾਂ ਵਾਪਰਦਾ ਕਿ 30 ਫੁੱਟ ਦੀ ਉਚਾਈ ਤੋਂ ਮਜ਼ਦੂਰ ਜਿਹੜੇ ਆ ਉਹ ਡਿੱਗਦੇ ਆ ਤੇ ਇਹਨਾਂ ਦੇ ਵਿੱਚ 9 ਮਜ਼ਦੂਰਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ। ਲਗਾਤਾਰ ਇਸ ਪੂਰੇ ਮਾਮਲੇ ਤੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਜ਼ਖਮੀ ਉਹਨਾਂ ਦੇ ਹਾਲਾਤ ਵੀ ਜਿਹੜੇ ਆ ਉਹ ਜਾਣੇ ਜਾ ਰਹੇ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਪੂਰੇ ਹਾਦਸੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਾਦਸੇ ਦੀ ਪੂਰੀ ਜਾਣਕਾਰੀ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਵੀ ਦੇ ਦਿੱਤੀ ਗਈ ਹੈ ਤੇ thermal power plant ਦਾ ਉੱਪਰਲਾ ਹਿੱਸਾ ਜਿਹੜਾ ਜਦੋਂ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀ ਤਾਂ ਉਸ ਵਕਤ ਇਹ ਹਾਦਸਾ ਵਾਪਰ ਜਾਂਦਾ ਤਾਂ ਉੱਪਰਲਾ ਹਿੱਸਾ ਜਿਹੜਾ ਉਹ ਡਿੱਗ ਜਾਂਦਾ। ਜਦੋਂ ਅਚਾਨਕ ਇਹ ਉੱਪਰਲਾ ਹਿੱਸਾ ਡਿੱਗ ਜਾਂਦਾ ਤਾਂ ਉਸ ਵਕਤ 9 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਵੱਡਾ ਹਾਦਸਾ ਜਿਹੜਾ ਉਹ ਵਾਪਰਦਾ। ਤੇ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਕਿਵੇਂ ਇਹ ਪੂਰਾ ਬਹੁਤ ਵੱਡਾ ਨਿਰਮਾਣ ਅਧੀਨ ਕੰਮ ਚੱਲ ਰਿਹਾ ਸੀਗਾ ਤੇ ਇਸ ਦੌਰਾਨ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਵੱਡੇ ਪੱਧਰ ਤੇ ਵੱਡੇ ਤਰੀਕੇ ਦੇ ਨਾਲ ਇਹ ਕੰਮ ਚੱਲ ਰਿਹਾ ਸੀਗਾ। ਜਦੋਂ ਇਹ ਉੱਪਰਲਾ ਹਿੱਸਾ ਜੋ ਡਿੱਗ ਜਾਂਦਾ, ਜੋ ਕਿ 30 ਫੁੱਟ ਦੀ ਉਚਾਈ ਤੋਂ ਇਹ ਮਜ਼ਦੂਰ ਜਿਹੜੇ ਆ ਡਿੱਗ ਜਾਂਦੇ ਨੇ, ਉੱਪਰਲੇ ਹਿੱਸੇ ਤੇ ਜਾ ਕੇ ਕੰਮ ਕਰ ਰਹੇ ਸੀ ਤੇ ਜਦੋਂ ਇਹ ਹਿੱਸਾ ਡਿੱਗਦਾ ਹੈ ਤੇ ਇਹਨਾਂ ਦੇ ਵਿੱਚ 9 ਲੋਕਾਂ ਦੀ ਮੌਤ ਹੋ ਜਾਂਦੀ ਹੈ, 9 ਮਜ਼ਦੂਰ ਉਹਨਾਂ ਦੀ ਮੌਤ ਹੋ ਜਾਂਦੀ ਆ। ਘਰੋਂ ਮਜ਼ਦੂਰ ਆਉਂਦੇ ਨੇ ਕੰਮ ਕਰਨ ਲਈ ਤੇ ਉਹਨਾਂ ਦੀ 9 ਲੋਕ ਜਿਹੜੇ ਆ ਉਹਨਾਂ ਦੀ ਇਸ ਦੇ ਵਿੱਚ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਤੇ ਜਿਹੜੇ